ਇਹ ਕਹਾਣੀ ਇੱਕ ਭੈਣ ਨੇ ਦੱਸੀ ਹੈ, ਜੋ ਉਸ ਦੀ ਹੱਡ ਬੀਤੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸ਼ੁਰੂ ਕਰਦੇ ਹਾਂ ਜੀ ਕਹਾਣੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੇਰਾ ਨਾਂ ਹਰਪ੍ਰੀਤ ਹੈ ਤੇ ਮੇਰੇ ਮਾਂ-ਪਿਓ ਬੜੇ ਲਾਲਚੀ ਇਨਸਾਨ ਸੀ। ਉਹਨਾਂ ਨੇ ਮੇਰਾ ਵਿਆਹ ਚੰਗੀ ਜ਼ਮੀਨ ਜਾਇਦਾਦ ਤੇ ਚੰਗਾ ਘਰ ਵੇਖ ਕੇ ਮੇਰਾ ਵਿਆਹ ਕਰ ਦਿੱਤਾ। ਮੇਰੇ ਘਰ ਵਾਲੇ ਹੋਰੀਂ ਦੋ ਹੀ ਭਰਾ ਸੀ। ਮੇਰਾ ਦਿਓਰ ਕੁਆਰਾ ਸੀ, ਉਸ ਦਾ ਵਿਆਹ ਨਹੀਂ ਹੋਇਆ ਸੀ। ਮੇਰੇ ਸਹੁਰਿਆਂ ਕੋਲ ਸੋਲਾਂ ਕਿੱਲੇ ਜ਼ਮੀਨ ਦੇ ਸੀ। ਮੇਰੇ ਮਾਂ-ਪਿਓ ਨੇ ਸੋਚਿਆ ਕਿ ਸਾਡੀ ਧੀ ਦੇ ਕੋਲ ਹੀ ਰਹਿ ਜਾਣਗੇ, ਛੜੇ ਦਿਓਰ ਨੂੰ ਤਾਂ ਇੱਕ ਰੋਟੀ ਦੇਣੀ ਆ। ਮੇਰੇ ਮਾਂ-ਪਿਓ ਨੇ ਮੈਨੂੰ ਪੁੱਛੇ ਬਿਨਾਂ ਮੇਰਾ ਰਿਸ਼ਤਾ ਪੱਕਾ ਕਰ ਦਿੱਤਾ ਸੀ। ਜਦੋਂ ਮੈਂ ਵਿਆਹ ਕੇ ਸਹੁਰੇ ਘਰ ਆਈ ਤਾਂ ਮੈਨੂੰ ਅੰਦਰੋਂ ਕੋਈ ਜ਼ਿਆਦਾ ਖੁਸ਼ੀ ਨਹੀਂ ਸੀ। ਮੇਰਾ ਵਧੀਆ ਘਰੇ ਵਿਆਹ ਹੋ ਗਿਆ ਸੀ। ਮੈਨੂੰ ਇੰਝ ਲੱਗ ਰਿਹਾ ਸੀ ਕਿ ਮੈਨੂੰ ਤਾਂ ਜ਼ਿੰਮੇਵਾਰੀਆਂ ਦੇ ਜਾਲ ਵਿੱਚ ਬੰਨ੍ਹ ਦਿੱਤਾ, ਕਿਉਂਕਿ ਦਿਓਰ ਦੀ ਜ਼ਿੰਮੇਵਾਰੀ ਵੀ ਸਾਰੀ ਉਮਰ ਲਈ ਮੇਰੇ ਸਿਰ 'ਤੇ ਹੀ ਸੀ। ਮੇਰੇ ਸਹੁਰੇ ਦੀ ਤਾਂ ਪਹਿਲਾਂ ਹੀ ਮੌਤ ਹੋ ਗਈ ਸੀ। ਸੱਸ ਕਿੰਨਾ ਕੁ ਸਮਾਂ ਨਿਭਾ ਸਕਦੀ ਸੀ। ਪਰ ਮੇਰੀ ਸੱਸ ਬਹੁਤ ਚੰਗੀ ਸੀ, ਮੇਰਾ ਬੜਾ ਧਿਆਨ ਰੱਖਦੀ ਤੇ ਮੇਰਾ ਬੜਾ ਮੋਹ ਕਰਦੀ ਸੀ। ਮੇਰੇ ਘਰ ਵਾਲੇ ਨੂੰ ਸ਼ਰਾਬ ਪੀਣ ਦੀ ਭੈੜੀ ਆਦਤ ਸੀ। ਉਹ ਹਰ ਰੋਜ਼ ਸ਼ਰਾਬ ਪੀਂਦਾ ਸੀ ਤੇ ਮੇਰੀ ਸੱਸ ਉਸ ਨੂੰ ਸ਼ਰਾਬ ਪੀਣ ਲਈ ਪੈਸੇ ਨਹੀਂ ਦਿੰਦੀ ਸੀ, ਪਰ ਮੇਰਾ ਦਿਓਰ ਉਸ ਨੂੰ ਸ਼ਰਾਬ ਪੀਣ ਲਈ ਪੈਸੇ ਦਿੰਦਾ ਸੀ। ਇਸ ਕਰਕੇ ਮੇਰਾ ਘਰ ਵਾਲਾ ਆਪਣੇ ਭਰਾ ਦੀ ਬਹੁਤ ਇੱਜ਼ਤ ਤੇ ਪਿਆਰ ਕਰਦਾ ਸੀ, ਉਸ ਦੀ ਹਰ ਗੱਲ ਮੰਨਦਾ ਸੀ। ਮੇਰਾ ਦਿਓਰ ਬਹੁਤ ਹੀ ਅੜੀਅਲ ਸੁਭਾਅ ਦਾ ਸੀ, ਸ਼ਾਇਦ ਇਸੇ ਕਰਕੇ ਉਸ ਦਾ ਵਿਆਹ ਨਹੀਂ ਹੋਇਆ ਸੀ। ਮੇਰਾ ਦਿਓਰ ਡਰਾਈਵਰ ਸੀ ਤੇ ਉਸ ਦਾ ਆਪਣਾ ਟਰੱਕ ਸੀ। ਉਹ ਜਦੋਂ ਵੀ ਬਾਹਰੋਂ ਆਉਂਦਾ ਤਾਂ ਉਸ ਨੂੰ ਤਾਜ਼ੀ ਰੋਟੀ ਤੇ ਤਾਜ਼ੀ ਚਾਹ ਚਾਹੀਦੀ ਹੁੰਦੀ ਸੀ। ਮੇਰੇ ਘਰ ਵਾਲੇ ਨੇ ਮੈਨੂੰ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਜਦੋਂ ਵੀ ਬਾਹਰੋਂ ਆਵੇ, ਜੋ ਵੀ ਮੰਗੇ ਇਸ ਨੂੰ ਦੇ ਦਿਆ ਕਰੀਂ, ਕਿਉਂਕਿ ਜੇ ਤੂੰ ਇਸ ਦਾ ਖਿਆਲ ਨਹੀਂ ਰੱਖੇਂਗੀ ਤਾਂ ਇਹ ਆਪਣੇ ਹਿੱਸੇ ਦੀ ਜ਼ਮੀਨ ਆਪਾਂ ਨੂੰ ਨਹੀਂ ਦਊਗਾ ਤੇ ਜੇ ਤੂੰ ਇਸ ਦਾ ਧਿਆਨ ਨਾ ਰੱਖਿਆ ਤਾਂ ਇਸ ਨੇ ਵਿਆਹ ਕਰਵਾ ਲੈਣਾ, ਆਪਣਾ ਅੱਧ ਵੰਡਿਆ ਜਾਊਗਾ। ਉਹ ਬੜੇ ਨਖਰੇ ਕਰਦਾ ਹੁੰਦਾ ਸੀ ਅਤੇ ਕਈ ਵਾਰੀ ਤਾਂ ਮੈਨੂੰ ਉਸ ਦੇ ਉੱਤੇ ਬੜਾ ਹੀ ਗੁੱਸਾ ਆਉਂਦਾ, ਪਰ ਫਿਰ ਵੀ ਮੈਨੂੰ ਆਪਣੇ ਘਰ ਵਾਲੇ ਦੀ ਗੱਲ ਮੰਨਣੀ ਪੈਂਦੀ ਸੀ। ਇੱਕ ਦਿਨ ਮੇਰੀ ਸੱਸ ਮੈਨੂੰ ਕਹਿਣ ਲੱਗੀ ਕਿ ਪੁੱਤ, ਅੱਜ ਮੈਂ ਆਪਣੇ ਪੇਕੀ ਜਾਣਾ, ਤੂੰ ਘਰ ਦਾ ਧਿਆਨ ਰੱਖੀਂ। ਮੈਂ ਉਹਨਾਂ ਨੂੰ ਕਿਹਾ, ਠੀਕ ਹੈ ਜੀ। ਮੇਰਾ ਘਰ ਵਾਲਾ ਖੇਤ ਗਿਆ ਹੋਇਆ ਸੀ, ਕਿਉਂਕਿ ਉਸ ਰਾਤ ਸਾਡੀ ਪਾਣੀ ਦੀ ਵਾਰੀ ਸੀ ਤੇ ਮੇਰਾ ਦਿਓਰ ਅੱਧੀ ਰਾਤ ਨੂੰ ਘਰ ਆਇਆ ਤੇ ਮੈਨੂੰ ਕਹਿਣ ਲੱਗਾ, ਭਾਬੀ, ਗਰਮ-ਗਰਮ ਰੋਟੀ ਦੇ, ਤੇ ਮੈਂ ਉਸ ਲਈ ਰੋਟੀ ਬਣਾਉਣ ਲੱਗ ਪਈ ਸੀ ਅਤੇ ਉਹ ਆਪਣੇ ਕਮਰੇ ਵਿੱਚ ਚਲਾ ਗਿਆ ਸੀ। ਕਹਿਣ ਲੱਗਾ, ਮੈਨੂੰ ਇੱਥੇ ਹੀ ਰੋਟੀ ਫੜਾ ਦੇਈਂ। ਮੈਂ ਰੋਟੀ ਬਣਾ ਕੇ ਉਸ ਦੇ ਕਮਰੇ ਵਿੱਚ ਰੋਟੀ ਫੜਾਉਣ ਲਈ ਚਲੀ ਗਈ ਤੇ ਮੈਂ ਉਸ ਨੂੰ ਕਮਰੇ ਵਿੱਚ ਵੇਖ ਰਹੀ ਸੀ। ਆਵਾਜ਼ਾਂ ਮਾਰੀਆਂ ਪਰ ਮੈਨੂੰ ਉਹ ਕਿਧਰੇ ਵੀ ਦਿਸ ਨਹੀਂ ਰਿਹਾ ਸੀ ਤੇ ਜਦੋਂ ਮੈਂ ਪਿੱਛੇ ਮੁੜਨ ਲੱਗੀ ਤਾਂ ਮੇਰਾ ਦਿਓਰ ਅੱਗੇ ਹੋ ਗਿਆ ਅਤੇ ਉਸ ਨੇ ਕਮਰੇ ਦਾ ਦਰਵਾਜ਼ਾ ਬੰਦ ਕਰ ਦਿੱਤਾ। ਮੈਂ ਉਸ ਨੂੰ ਕਿਹਾ, ਇਹ ਤੂੰ ਕੀ ਕਰ ਰਿਹਾ ਹੈ? ਤਾਂ ਕਹਿਣ ਲੱਗਾ ਕਿ ਮੈਂ ਬਹੁਤ ਟਾਈਮ ਤੋਂ ਤੇਰੇ ਮੂੰਹ ਵੱਲ ਵੇਖੀ ਜਾਂਦਾ, ਪਰ ਤੈਨੂੰ ਤਾਂ ਮੇਰਾ ਭੋਰਾ ਵੀ ਖਿਆਲ ਨਹੀਂ। ਮੇਰੀਆਂ ਵੀ ਲੋੜਾਂ ਨੇ ਤੇ ਮੇਰੀਆਂ ਵੀ ਜ਼ਰੂਰਤਾਂ ਨੇ, ਇਹਨਾਂ ਨੂੰ ਹੁਣ ਤੈਨੂੰ ਹੀ ਪੂਰਾ ਕਰਨਾ ਪੈਣਾ। ਕਹਿਣ ਲੱਗਾ, ਰੌਲਾ ਨਾ ਪਾਈਂ, ਰੌਲਾ ਪਾਉਣ ਦੀ ਬਿਲਕੁਲ ਵੀ ਕੋਸ਼ਿਸ਼ ਨਾ ਕਰੀਂ, ਆਂਢ ਗੁਆਂਢ ਦੇ ਲੋਕਾਂ ਨੇ ਸਾਰਾ ਇਲਜ਼ਾਮ ਤੇਰੇ ਸਿਰ 'ਤੇ ਦੇ ਦੇਣਾ। ਇੰਨਾ ਕਹਿ ਕੇ ਮੇਰੇ ਦਿਓਰ ਨੇ ਮੈਨੂੰ ਘੁੱਟ ਕੇ ਗਲਵੱਕੜੀ ਪਾ ਲਈ ਅਤੇ ਮੈਨੂੰ ਅਜੀਬ ਜਿਹਾ ਲੱਗ ਰਿਹਾ ਸੀ। ਮੈਂ ਨਾ ਚਾਹੁੰਦੇ ਹੋਏ ਵੀ ਉਸ ਨੂੰ ਇਹ ਸਭ ਕੁਝ ਕਰਨ ਲਈ ਮੰਨ ਗਈ। ਉਸ ਨੇ ਆਪਣੇ ਕੱਪੜੇ ਉਤਾਰੇ ਤੇ ਫਿਰ ਮੈਨੂੰ ਆਪਣੇ ਨਾਲ ਲੈ ਕੇ ਮੈਂ ਉਸ ਨੂੰ ਪਿੱਛੇ ਹਟਾਉਣ ਦੀ ਕੋਸ਼ਿਸ਼ ਤਾਂ ਕਰ ਰਹੀ ਸੀ, ਪਰ ਉਹ ਪਿੱਛੇ ਹਟਣ ਦਾ ਨਾਂ ਹੀ ਨਹੀਂ ਲੈ ਰਿਹਾ ਸੀ। ਫਿਰ ਮੈਂ ਸੋਚਿਆ ਕਿ ਜੇਕਰ ਮੈਂ ਜ਼ਿਆਦਾ ਜ਼ੋਰ ਜ਼ਬਰਦਸਤੀ ਕਰਕੇ ਇਸ ਕੋਲੋਂ ਛੁੱਟ ਵੀ ਗਈ ਤਾਂ ਕਿਤੇ ਇਹ ਆਪਣੇ ਹਿੱਸੇ ਦੀ ਜ਼ਮੀਨ ਕਿਸੇ ਹੋਰ ਨੂੰ ਨਾ ਦੇ ਦੇਵੇ। ਮੈਂ ਜ਼ਮੀਨ ਦੇ ਲਾਲਚ ਕਰਕੇ ਆਪਣੇ ਦਿਓਰ ਦੇ ਨਾਲ ਪਈ ਰਹੀ। ਉਹ ਮੈਨੂੰ ਕਹਿਣ ਲੱਗਾ, ਦੇਖੀਂ ਮੈਂ ਅੱਜ ਤੇਰੀ ਰਾਤ ਕਿੰਨੀ ਰੰਗੀਨ ਬਣਾਉਣਾ। ਇੰਨਾ ਕਹਿ ਕੇ ਉਹ ਮੇਰੇ 'ਤੇ ਭੁੱਖੇ ਭੇੜੀਏ ਵਾਂਗ ਟੁੱਟ ਪਿਆ ਸੀ। ਸੱਚੀਂ ਉਸ ਰਾਤ ਉਸਨੇ ਮੈਨੂੰ ਬੜਾ ਨਜ਼ਾਰਾ ਦਿੱਤਾ। ਮੇਰੇ ਘਰ ਵਾਲੇ ਨੇ ਮੈਨੂੰ ਕਦੇ ਨਹੀਂ ਦਿੱਤਾ ਸੀ। ਮੇਰੇ ਵਿਆਹ ਨੂੰ ਪੂਰੇ ਛੇ ਮਹੀਨੇ ਹੋ ਗਏ ਸੀ। ਅੱਜ ਮੇਰੇ ਦਿਓਰ ਨੇ ਮੇਰੀਆਂ ਸਾਰੀਆਂ ਤਸੱਲੀਆਂ ਕਰਵਾ ਦਿੱਤੀਆਂ ਸੀ ਅਤੇ ਮੇਰੇ ਘਰ ਵਾਲਾ ਸ਼ਰਾਬ ਨਾਲ ਰੱਜਿਆ ਪਿਆ ਸੀ। ਉਸ ਨੂੰ ਕੋਈ ਸੁੱਧ-ਬੁੱਧ ਨਹੀਂ ਸੀ। ਉਸ ਨੇ ਕਿਹਾ, ਤੂੰ ਸਵੇਰ ਤੱਕ ਇੱਥੇ ਹੀ ਰਹਿ ਤੇ ਮੈਨੂੰ ਵੀ ਉਸ ਦੇ ਨਾਲ ਸਮਾਂ ਬਿਤਾਉਣਾ ਵਧੀਆ ਲੱਗ ਰਿਹਾ ਸੀ। ਮੈਂ ਉਸ ਦੇ ਕੋਲ ਹੀ ਰਹੀ ਤੇ ਸਵੇਰੇ ਉੱਠ ਕੇ ਆਪਣੇ ਕੰਮ ਧੰਦਿਆਂ ਵਿੱਚ ਲੱਗ ਗਈ ਸੀ ਅਤੇ ਮੇਰਾ ਘਰ ਵਾਲਾ ਹਲੇ ਸੁੱਤਾ ਹੀ ਪਿਆ ਸੀ। ਮੈਂ ਉਸ ਨੂੰ ਛੇ ਕੁ ਵਜੇ ਉਠਾਇਆ ਤੇ ਚਾਹ ਫੜਾਈ। ਚਾਹ ਪੀ ਕੇ ਉਹ ਫੇਰ ਖੇਤ ਚਲਾ ਗਿਆ ਸੀ ਤੇ ਹੁਣ ਸੱਤ ਵੱਜ ਗਏ ਸੀ। ਮੇਰਾ ਦਿਓਰ ਹਾਲੇ ਤੱਕ ਨਹੀਂ ਉੱਠਿਆ ਸੀ ਤੇ ਮੈਂ ਵਾਰ-ਵਾਰ ਉਸ ਦੇ ਕਮਰੇ ਵੱਲ ਵੇਖ ਰਹੀ ਸੀ, ਪਰ ਉਹ ਅਜੇ ਵੀ ਗੂੜ੍ਹੀ ਨੀਂਦ ਵਿੱਚ ਸੁੱਤਾ ਪਿਆ ਸੀ। ਇੱਕ ਦਿਲ ਤਾਂ ਕਰਦਾ ਸੀ ਉਸ ਨੂੰ ਜਾ ਕੇ ਚਾਹ ਫੜਾ ਆਵਾਂ। ਫਿਰ ਮੈਂ ਸੋਚਿਆ ਕਿਤੇ ਚਾਹ ਫੜਾਉਣ ਗਈ ਨੂੰ ਮੈਨੂੰ ਫੇਰ ਨਾ ਫੜ ਲਵੇ। ਉਹ ਮੈਨੂੰ ਰਾਤ ਵਾਲੀਆਂ ਗੱਲਾਂ ਯਾਦ ਕਰਕੇ ਥੋੜ੍ਹੀ ਜਿਹੀ ਸ਼ਰਮ ਵੀ ਆ ਰਹੀ ਸੀ। ਫਿਰ ਮੈਂ ਸੋਚਿਆ ਜੋ ਹੋਣਾ ਸੀ ਉਹ ਤਾਂ ਹੁਣ ਹੋ ਹੀ ਗਿਆ, ਹੁਣ ਸ਼ਰਮ ਕਾਹਦੀ। ਮੈਂ ਚਾਹ ਕੱਪ ਚੁੱਕ ਕੇ ਆਪਣੇ ਦਿਓਰ ਨੂੰ ਫੜਾਉਣ ਲਈ ਉਸ ਦੇ ਕਮਰੇ ਵਿੱਚ ਚਲੀ ਗਈ ਤੇ ਉਸ ਨੂੰ ਕਿਹਾ ਕਿ ਕਿੱਡਾ ਦਿਨ ਚੜ੍ਹ ਗਿਆ, ਉੱਠਣਾ ਨਹੀਂ? ਤਾਂ ਕਹਿਣ ਲੱਗਾ ਕਿ ਤੇਰੇ ਵਰਗੀ ਸੋਹਣੀ ਸੁਨੱਖੀ ਨਾਰ ਜਦੋਂ ਤੱਕ ਚਾਹ ਫੜਾਉਣ ਨਾ ਆਵੇ, ਉਸ ਦੇ ਹੱਥੋਂ ਚਾਹ ਫੜ ਕੇ ਉੱਠਣ ਦਾ ਸਵਾਦ ਹੀ ਕੁਝ ਹੋਰ ਹੈ। ਮੈਨੂੰ ਕੀ ਲੋੜ ਹੈ ਮੈਂ ਬਾਹਰ ਤੁਰਿਆ ਫਿਰਾਂ। ਇੰਨਾ ਕਹਿ ਕੇ ਹੱਸ ਪਿਆ। ਮੈਂ ਚਾਹ ਫੜਾਉਣ ਲੱਗੀ ਤਾਂ ਉਸ ਨੇ ਮੇਰੀ ਬਾਂਹ ਫੜ ਲਈ ਸੀ, ਮੈਨੂੰ ਖਿੱਚ ਕੇ ਆਪਣੇ ਕੋਲ ਕਰ ਲਿਆ ਸੀ। ਮੈਂ ਉਸ ਨੂੰ ਕਿਹਾ, ਛੱਡ, ਇੱਥੇ ਕੋਈ ਆ ਗਿਆ ਤਾਂ ਕੀ ਕਹੂਗੇ? ਉਹ ਕਹਿੰਦਾ ਕਿ ਮੈਂ ਤੇਰੀ ਬਾਂਹ ਛੱਡਣ ਲਈ ਨਹੀਂ ਫੜੀ। ਮੈਂ ਕਿਹਾ ਕਿ ਮੈਂ ਤੇਰੀ ਭਾਬੀ ਲੱਗਦੀ ਹਾਂ। ਕਹਿਣ ਲੱਗਾ, ਹੁਣ ਤੂੰ ਭਾਬੀ ਨਹੀਂ, ਹੁਣ ਤਾਂ ਤੂੰ ਮੇਰੀ ਨਾਰ ਬਣ ਗਈ ਤੇ ਇਹ ਸਭ ਕੁਛ ਕਰਨ ਤੋਂ ਬਾਅਦ ਤੂੰ ਹਲੇ ਵੀ ਮੇਰੀ ਭਾਬੀ ਆਂ।
ਤਾਂ ਹੀ ਮੈਂ ਤੈਨੂੰ ਰਾਤ ਮਨ੍ਹਾ ਨਹੀਂ ਕੀਤਾ ਤੇ ਤੁਹਾਨੂੰ ਖੁਸ਼ ਕਰ ਦਿੱਤਾ। ਮੈਂ ਤੁਹਾਡੇ ਨਾਲ ਰਾਤ ਬਿਤਾਈ ਤੇ ਕਹਿਣ ਲੱਗਾ, ਅੱਜ ਦੀ ਰਾਤ ਫੇਰ ਮੇਰੇ ਹੀ ਕਮਰੇ ਵਿੱਚ ਬਿਤਾਈਂ। ਮੈਂ ਉਸ ਨੂੰ ਕਿਹਾ, ਮੇਰੇ ਘਰ ਵਾਲੇ ਦਾ ਕੀ ਬਣੂਗਾ? ਕਹਿਣ ਲੱਗਾ, ਮੈਂ ਉਸ ਨੂੰ ਸ਼ਾਮ ਨੂੰ ਸ਼ਰਾਬ ਪੀਣ ਲਈ ਪੈਸੇ ਦੇ ਦੇਣੇ ਆ, ਉਹ ਤਾਂ ਰੱਜ ਕੇ ਸੌਂ ਹੀ ਜਾਊਗਾ, ਆਪਾਂ ਦੋਨੋਂ ਸਾਰੀ ਰਾਤ ਆਪਣੀ ਮਜ਼ੇ ਕਰਾਂਗੇ। ਫਿਰ ਰਸੋਈ ਵਿੱਚ ਆ ਕੇ ਮੈਂ ਕੰਮ ਕਰਨ ਲੱਗ ਪਈ ਸੀ। ਇੰਨੇ ਟਾਈਮ ਨੂੰ ਉਹ ਵੀ ਨਹਾ ਧੋ ਕੇ ਤਿਆਰ ਬਿਆਰ ਹੋ ਕੇ ਰਸੋਈ ਦੇ ਸਾਹਮਣੇ ਕੁਰਸੀ ਡਾਹ ਕੇ ਬੈਠ ਗਿਆ ਸੀ ਅਤੇ ਮੈਂ ਬੜੀ ਗੌਰ ਨਾਲ ਉਸ ਨੂੰ ਦੇਖ ਰਹੀ ਸੀ। ਮੈਂ ਉਸ ਨੂੰ ਕਿਹਾ, ਕੀ ਹੋਇਆ, ਅੱਜ ਇੰਨੇ ਧਿਆਨ ਨਾਲ ਕਿਉਂ ਵੇਖ ਰਿਹਾ? ਕਹਿਣ ਲੱਗਾ, ਮੈਂ ਤੈਨੂੰ ਹੱਕ ਨਾਲ ਦੇਖ ਸਕਦਾ, ਹੁਣ ਤੈਨੂੰ ਹੱਕ ਦੇਣ ਲਈ ਤੇਰਾ ਧੰਨਵਾਦ। ਮੈਂ ਤੈਨੂੰ ਪਿਛਲੇ ਚਾਰ ਮਹੀਨਿਆਂ ਤੋਂ ਇਸ ਘਰ ਵਿੱਚ ਵੇਖ ਰਿਹਾ ਹਾਂ। ਉਦੋਂ ਤੋਂ ਮੇਰੀ ਤੇਰੇ 'ਤੇ ਹੱਕ ਸੀ, ਪਰ ਜੋ ਹੱਕ ਤੂੰ ਮੈਨੂੰ ਦਿੱਤਾ, ਉਹ ਹੱਕ ਮੈਨੂੰ ਬੜਾ ਚੰਗਾ ਲੱਗਾ। ਮੈਨੂੰ ਰੱਜ ਕੇ ਅੱਜ ਤੈਨੂੰ ਵੇਖ ਲੈਣ ਦੇ। ਮੈਂ ਆਪਣੇ ਦਿਓਰ ਦੀ ਗੱਲ ਸੁਣ ਕੇ ਹੱਸ ਪਈ ਸੀ। ਇੰਨੇ ਸਮੇਂ ਨੂੰ ਮੇਰਾ ਘਰ ਵਾਲਾ ਵੀ ਘਰੇ ਆਇਆ ਤੇ ਮੈਨੂੰ ਕਹਿਣ ਲੱਗਾ, ਹਰਪ੍ਰੀਤ ਰੋਟੀ ਪਾ, ਅਸੀਂ ਦੋਨੋਂ ਬਾਈ ਇਕੱਠੇ ਬੈਠ ਕੇ ਖਾਵਾਂਗੇ। ਅਤੇ ਮੇਰਾ ਘਰ ਵਾਲਾ ਲਾਲਚੀ ਸੀ। ਮੇਰਾ ਦਿਓਰ ਉਸ ਨੂੰ ਪੈਸੇ ਦੇ ਦਿੰਦਾ, ਇਸ ਕਰਕੇ ਉਹ ਮੇਰੇ ਦਿਓਰ ਨੂੰ ਕੁਝ ਨਹੀਂ ਕਹਿੰਦਾ ਸੀ। ਉਸ ਨਾਲ ਬੜਾ ਮੋਹ ਕਰਦਾ ਸੀ ਤੇ ਉਸ ਦੇ ਜ਼ਿਆਦਾ ਨੇੜੇ ਰਹਿੰਦਾ ਸੀ। ਜਿਸ ਤਰ੍ਹਾਂ ਮੇਰੀ ਸੱਸ ਤੇ ਮੇਰੇ ਘਰ ਵਾਲਾ ਮੈਨੂੰ ਕਹਿੰਦੇ ਹੁੰਦੇ ਸੀ ਕਿ ਆਪਣੇ ਦਿਓਰ ਦਾ ਖਾਸ ਧਿਆਨ ਰੱਖਿਆ ਕਰ, ਜਿਹੜੀ ਚੀਜ਼ ਦੀ ਵੀ ਲੋੜ ਹੋਵੇ ਤੈਥੋਂ ਮੰਗੇ ਤੂੰ ਦੇ ਦਿਆ ਕਰ। ਉਹਨਾਂ ਦੀਆਂ ਗੱਲਾਂ ਸੁਣ ਕੇ ਮੈਂ ਸੋਚਦੀ ਹੁੰਦੀ ਸੀ ਕਿ ਜੇਕਰ ਮੇਰੇ ਘਰ ਵਾਲੇ ਨੂੰ ਇਸ ਗੱਲ ਦਾ ਪਤਾ ਲੱਗ ਵੀ ਗਿਆ ਤਾਂ ਕੀ ਉਸ ਨੇ ਮੈਨੂੰ ਕੁਝ ਨਹੀਂ ਕਹਿਣਾ, ਉਸ ਨੇ ਵੀ ਕਿਸੇ ਗੱਲ ਦਾ ਗੁੱਸਾ ਨਹੀਂ ਕਰਨਾ। ਮੇਰਾ ਘਰ ਵਾਲਾ ਸ਼ਹਿਰ ਕਿਸੇ ਕੰਮ ਲਈ ਗਿਆ ਸੀ ਅਤੇ ਫਿਰ ਮੈਂ ਤੇ ਮੇਰਾ ਦਿਓਰ ਘਰ ਵਿੱਚ ਇਕੱਲੇ ਹੀ ਸੀ। ਉਸ ਨੇ ਫਿਰ ਮੈਨੂੰ ਆਪਣੇ ਕਮਰੇ ਵਿੱਚ ਬੁਲਾਇਆ ਅਤੇ ਉਸ ਨੇ ਆਪਣੀ ਮਨਮਰਜ਼ੀ ਕੀਤੀ। ਮੇਰੇ ਨਾਲ ਉਹ ਸਭ ਕੁਛ ਕੀਤਾ ਜੋ ਉਸ ਦੀ ਇੱਛਾ ਸੀ। ਮੈਂ ਫੇਰ ਬਾਹਰ ਆਈ ਤੇ ਨਹਾ ਧੋ ਕੇ ਤਿਆਰ ਹੋ ਗਈ ਸੀ। ਇੰਨੇ ਸਮੇਂ ਨੂੰ ਮੇਰਾ ਘਰ ਵਾਲਾ ਸ਼ਹਿਰੋਂ ਆ ਗਿਆ ਸੀ। ਮੇਰੇ ਦਿਓਰ ਨੇ ਉਸ ਨੂੰ ਅੱਜ ਫੇਰ ਪੈਸੇ ਦਿੱਤੇ ਅਤੇ ਉਹ ਛੇ ਵਜੇ ਨੂੰ ਰੱਜ ਕੇ ਪੈ ਗਿਆ ਸੀ। ਫਿਰ ਮੈਂ ਤੇ ਮੇਰੇ ਦਿਓਰ ਨੇ ਆਪਣੇ ਖੂਬ ਨਜ਼ਾਰੇ ਕੀਤੇ। ਮੇਰਾ ਦਿਓਰ ਮੇਰੇ ਲਈ ਬਹੁਤ ਸਾਰੀਆਂ ਚੀਜ਼ਾਂ ਵੀ ਲੈ ਕੇ ਆਉਂਦਾ ਸੀ। ਹੁਣ ਦੋ ਮਹੀਨੇ ਹੋ ਗਏ ਸੀ ਅਤੇ ਉਹ ਟਰੱਕ 'ਤੇ ਨਹੀਂ ਗਿਆ ਸੀ। ਇੱਕ ਦਿਨ ਮੈਂ ਪੁੱਛਿਆ ਕਿ ਤੂੰ ਟਰੱਕ 'ਤੇ ਨਹੀਂ ਜਾਣਾ? ਤਾਂ ਕਹਿਣ ਲੱਗਾ, ਤੈਨੂੰ ਛੱਡ ਕੇ ਜਾਣ ਨੂੰ ਦਿਲ ਨਹੀਂ ਕਰਦਾ, ਪਰ ਜਾਣਾ ਤਾਂ ਪੈਣਾ ਕਿਉਂਕਿ ਕੰਮ ਬੜਾ ਜ਼ਰੂਰੀ ਹੈ, ਇੱਕ ਗੇੜਾ ਆਇਆ ਹੋਇਆ। ਮੈਂ ਉਸ ਨੂੰ ਕਿਹਾ ਕਿ ਤੁਸੀਂ ਚਲੇ ਜਾਓ, ਛੇਤੀ ਆ ਜਾਓ। ਫਿਰ ਥੋੜ੍ਹੇ ਦਿਨਾਂ ਤੱਕ ਉਹ ਚਲਾ ਗਿਆ। ਹੁਣ ਪੰਦਰਾਂ ਦਿਨ ਹੋ ਗਏ ਸੀ, ਪਰ ਉਸਨੇ ਫੋਨ ਹੀ ਨਾ ਕੀਤਾ ਅਤੇ ਉਹ ਫੋਨ ਕਰਨੋਂ ਹੀ ਹਟ ਗਿਆ ਸੀ। ਮੈਂ ਆਪਣੀ ਸੱਸ ਨੂੰ ਤੇ ਆਪਣੇ ਘਰ ਵਾਲੇ ਨੂੰ ਪੁੱਛਦੀ ਸੀ ਕਿ ਉਸ ਦਾ ਕੋਈ ਫੋਨ ਨਹੀਂ ਆਇਆ, ਤਾਂ ਉਹ ਕਹਿ ਦਿੰਦੇ ਸੀ, ਨਹੀਂ, ਹਾਲੇ ਤੱਕ ਤਾਂ ਕੋਈ ਨਹੀਂ ਆਇਆ। ਮੇਰੀ ਸੱਸ ਵੀ ਬਹੁਤ ਫਿਕਰ ਕਰਦੀ ਸੀ। ਉਸ ਨੂੰ ਬਾਰ-ਬਾਰ ਫੋਨ ਲਾਉਂਦੀ ਤਾਂ ਕਹਿ ਦਿੰਦਾ ਸੀ, ਮਾਂ, ਮੈਂ ਗੱਡੀ 'ਤੇ ਹਾਂ, ਬਾਅਦ ਵਿੱਚ ਗੱਲ ਕਰੂੰਗਾ, ਮੈਂ ਠੀਕ ਹਾਂ, ਮੇਰੀ ਚਿੰਤਾ ਨਾ ਕਰਿਓ। ਇੰਨਾ ਕਹਿ ਕੇ ਉਹ ਫੋਨ ਕੱਟ ਦਿੰਦਾ ਸੀ। ਮੈਂ ਵੀ ਉਸ ਨੂੰ ਕਈ ਵਾਰੀ ਫੋਨ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਮੇਰਾ ਫੋਨ ਚੁੱਕਦਾ ਹੀ ਨਹੀਂ ਸੀ, ਹਮੇਸ਼ਾ ਕੱਟ ਦਿੰਦਾ। ਫਿਰ ਵੀ ਮੈਂ ਗੁੱਸੇ ਜਿਹੇ 'ਚ ਹੋ ਕੇ ਫੋਨ ਲਾਉਣਾ ਹੀ ਛੱਡ ਦਿੱਤਾ ਕਿ ਚੱਲ ਹੁਣ ਆਪੇ ਕਰ ਲਊਗਾ। ਮੈਂ ਉਸ ਨੂੰ ਰੋਜ਼ ਉਡੀਕਦੀ ਸੀ ਤੇ ਮੇਰੇ ਦਿਲ ਵਿੱਚ ਆਪਣੇ ਉਸ ਨੂੰ ਮਿਲਣ ਦੀ ਬੜੀ ਤਾਂਘ ਸੀ, ਖਿੱਚ ਜਿਹੀ ਪੈਦਾ ਹੁੰਦੀ ਸੀ, ਪਰ ਉਹ ਆਇਆ ਹੀ ਨਾ।
ਆਖਰ ਤਿੰਨਾਂ ਮਹੀਨਿਆਂ ਬਾਅਦ ਜਦੋਂ ਉਹ ਘਰੇ ਆਇਆ ਤਾਂ ਉਸ ਨੇ ਟਰੱਕ ਖੜ੍ਹਾਇਆ। ਜਿੱਦਾਂ ਹੀ ਬੂਹੇ ਅੱਗੇ ਟਰੱਕ ਦਾ ਹਾਰਨ ਵੱਜਿਆ, ਮੈਨੂੰ ਤਾਂ ਚਾਅ ਚੜ੍ਹ ਗਿਆ ਸੀ। ਮੈਂ ਭੱਜ ਕੇ ਜਾ ਕੇ ਗੇਟ ਖੋਲ੍ਹਿਆ। ਮੇਰਾ ਦਿਓਰ ਟਰੱਕ ਵਿੱਚੋਂ ਨੀਚੇ ਉਤਰਿਆ। ਜਦੋਂ ਮੈਂ ਉਸ ਦੇ ਨੇੜੇ ਹੋ ਕੇ ਗਲੇ ਲੱਗਣ ਲੱਗੀ ਤਾਂ ਕਹਿਣ ਲੱਗਾ, ਮੇਰੇ ਤੋਂ ਪਿੱਛੇ ਹਟ ਜਾ, ਪਰੇ ਹੋ ਕੇ ਗੱਲ ਕਰ। ਕਹਿਣ ਲੱਗਾ, ਤੈਨੂੰ ਪਤਾ ਨਹੀਂ, ਇਸ ਵਾਰੀ ਮੈਂ ਇਕੱਲਾ ਨਹੀਂ ਆਇਆ। ਮੈਂ ਉਸ ਨੂੰ ਕਿਹਾ, ਤੁਸੀਂ ਇੰਨਾ ਸਮਾਂ ਲਾ ਦਿੱਤਾ। ਤਾਂ ਕਹਿਣ ਲੱਗਾ, ਤੇਰੀ ਦਰਾਣੀ ਨੂੰ ਨਾਲ ਲੈ ਕੇ ਆਇਆ। ਇਹ ਗੱਲ ਸੁਣ ਕੇ ਤਾਂ ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਸੀ। ਇੰਨਾ ਟਾਈਮ ਨੂੰ ਮੇਰੀ ਸੱਸ ਤੇ ਮੇਰਾ ਘਰ ਵਾਲਾ ਵੀ ਆ ਗਏ ਸੀ। ਮੇਰੀ ਸੱਸ ਉਸ ਕੁੜੀ ਵੱਲ ਦੇਖ ਕੇ ਬੜੀ ਹੈਰਾਨ ਹੋਈ, ਕਹਿਣ ਲੱਗੀ, ਕੌਣ ਹੈ? ਮੇਰਾ ਦਿਓਰ ਕਹਿੰਦਾ, ਮਾਂ, ਤੇਰੀ ਨੂੰਹ ਹੈ, ਪਾਣੀ ਵਾਰ ਲਾ। ਮੇਰੀ ਸੱਸ ਨੂੰ ਤਾਂ ਚਾਅ ਜਿਹਾ ਚੜ੍ਹ ਗਿਆ ਸੀ। ਉਸ ਨੇ ਭੱਜ ਕੇ ਪਾਣੀ ਵਾਰ ਦਿੱਤਾ। ਉਸ ਨੇ ਮੇਰੀ ਸੱਸ ਨੂੰ ਦੱਸਿਆ ਕਿ ਇਸ ਦਾ ਘਰ ਵਾਲਾ ਬੜਾ ਨਸ਼ਾ ਕਰਦਾ ਸੀ, ਉਸ ਦੀ ਮੌਤ ਹੋ ਗਈ। ਹੁਣ ਇਸ ਦੀ ਸੱਸ ਹੈ ਜਿਸ ਦੇ ਨਾਲ ਇਹ ਰਹਿ ਰਹੀ ਸੀ, ਉਹ ਬੁੱਢੀ ਹੈ ਤੇ ਮੰਜੇ 'ਤੇ ਹੈ ਤੇ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੀ ਹੈ। ਉਸ ਦਾ ਹੁਣ ਕੋਈ ਪਤਾ ਨਹੀਂ ਕਿ ਕਦੋਂ ਉਹ ਦੁਨੀਆ ਤੋਂ ਚਲੀ ਜਾਵੇ। ਇਸ ਕਰਕੇ ਉਸ ਨੇ ਇਸ ਦਾ ਵਿਆਹ ਮੇਰੇ ਨਾਲ ਕਰ ਦਿੱਤਾ ਤਾਂ ਕਿ ਇਹ ਆਪਣੀ ਜ਼ਿੰਦਗੀ ਦੇ ਵਿੱਚ ਸੌਖੀ ਰਹਿ ਸਕੇ। ਆਪਣੇ ਦਿਓਰ ਦੀਆਂ ਗੱਲਾਂ ਸੁਣ ਕੇ ਮੇਰਾ ਤਾਂ ਦਿਮਾਗ ਘੁੰਮ ਗਿਆ ਸੀ। ਮੈਂ ਸੋਚ ਵੀ ਨਹੀਂ ਸਕਦੀ ਸੀ ਕਿ ਉਹ ਮੈਨੂੰ ਛੱਡ ਕੇ ਹੁਣ ਕਿਸੇ ਹੋਰ ਬਾਰੇ ਸੋਚੂਗਾ, ਪਰ ਉਸ ਨੇ ਤਾਂ ਆਪਣਾ ਘਰ ਵਸਾ ਲਿਆ ਸੀ ਤੇ ਮੈਂ ਆਪਣੀ ਦਰਾਣੀ ਨੂੰ ਇਸ ਘਰ ਵਿੱਚ ਬਰਦਾਸ਼ਤ ਨਹੀਂ ਕਰ ਸਕਦੀ ਸੀ। ਇਸ ਕਰਕੇ ਅਸੀਂ ਦੋਨੋਂ ਅਲੱਗ-ਅਲੱਗ ਹੋ ਗਏ ਸੀ। ਘਰ ਵਿੱਚ ਕੰਧ ਹੋ ਗਈ ਸੀ। ਮੇਰੀ ਸੱਸ ਤਾਂ ਮੇਰੇ ਦਿਓਰ ਨਾਲ ਹੀ ਰਹਿੰਦੀ ਸੀ ਅਤੇ ਅਸੀਂ ਅਲੱਗ ਹੋ ਗਏ ਸੀ। ਸਾਨੂੰ ਅਲੱਗ ਹੋਇਆਂ ਨੂੰ ਅੱਜ ਪੂਰੇ ਦਸ ਸਾਲ ਹੋ ਗਏ ਨੇ, ਪਰ ਮੈਨੂੰ ਅੰਦਰੋਂ ਅੰਦਰੀ ਇਸ ਗੱਲ ਦਾ ਬੜਾ ਪਛਤਾਵਾ ਹੁੰਦਾ ਕਿ ਜੇ ਮੇਰੇ ਦਿਓਰ ਨੇ ਇੱਦਾਂ ਵਿਆਹ ਹੀ ਕਰਵਾਉਣਾ ਸੀ ਤਾਂ ਮੈਂ ਉਸ ਦੇ ਸਾਹਮਣੇ ਆਪਣੀ ਇੱਜ਼ਤ ਨਾ ਖਰਾਬ ਕਰਦੀ। ਮੈਂ ਲਾਲਚ ਵਿੱਚ ਆ ਕੇ ਆਪਣੇ ਆਪ ਨੂੰ ਉਸ ਨੂੰ ਸੌਂਪ ਦਿੱਤਾ ਅਤੇ ਆਪਣੀ ਇੱਜ਼ਤ ਖਰਾਬ ਕਰ ਲਈ। ਮੇਰੇ ਦਿਓਰ ਨੇ ਵਿਆਹ ਤੋਂ ਬਾਅਦ ਅੱਜ ਤੱਕ ਮੇਰੇ ਮੂੰਹ 'ਤੇ ਕਦੇ ਮੁਸਕਰਾਹਟ ਨਹੀਂ ਆਈ। ਮੈਨੂੰ ਆਪਣੀ ਇੱਜ਼ਤ ਬਰਬਾਦ ਕਰਨ ਦਾ ਬਹੁਤ ਦੁੱਖ ਸੀ। ਹਮੇਸ਼ਾ ਇਹੀ ਸੋਚ ਲੱਗੀ ਰਹਿੰਦੀ ਸੀ ਕਿ ਮੈਂ ਕੀ ਕਰ ਦਿੱਤਾ। ਨਾ ਮੈਂ ਕਿਸੇ ਨੂੰ ਦੱਸ ਸਕਦੀ ਸੀ ਅਤੇ ਨਾ ਹੀ ਇਹ ਗੱਲ ਮੇਰੇ ਦਿਮਾਗ ਵਿੱਚੋਂ ਨਿਕਲਦੀ ਸੀ। ਅੱਜ ਤੁਹਾਡੇ ਨਾਲ ਇਹ ਕਹਾਣੀ ਗੱਲ ਸਾਂਝੀ ਕੀਤੀ ਹੈ, ਸੋ ਤੁਹਾਡੇ ਨਾਲ ਆਪਣਾ ਦਿਲ ਹੌਲਾ ਕੀਤਾ। ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ? ਅਤੇ ਹੋਰ ਭੈਣਾਂ ਨੂੰ ਵੀ ਸਿਰਫ ਇੰਨਾ ਹੀ ਕਹਿਣਾ ਚਾਹਾਂਗੀ ਕਿ ਕਦੇ ਵੀ ਲਾਲਚ ਦੇ ਵਿੱਚ ਆ ਕੇ ਆਪਣੀ ਇੱਜ਼ਤ ਦਾ ਸੌਦਾ ਨਾ ਕਰਿਓ, ਕਿਉਂਕਿ ਜ਼ਿੰਦਗੀ ਵਿੱਚ ਚੀਜ਼ਾਂ ਤਾਂ ਕਦੇ ਨਾ ਕਦੇ ਅੱਗੇ ਪਿੱਛੇ ਮਿਲ ਹੀ ਜਾਂਦੀਆਂ ਨੇ, ਪਰ ਜੇ ਤੁਸੀਂ ਆਪਣੀ ਇੱਕ ਵਾਰੀ ਇੱਜ਼ਤ ਗਵਾ ਲਈ ਤਾਂ ਉਹ ਤੁਹਾਨੂੰ ਦੁਬਾਰਾ ਕਦੀ ਵਾਪਸ ਨਹੀਂ ਮਿਲ ਸਕਦੀ। ਇਸ ਗੱਲ ਨੂੰ ਹਮੇਸ਼ਾ ਯਾਦ ਰੱਖਿਓ, ਤੁਹਾਡੇ ਪੱਲੇ ਪਛਤਾਵਾ ਹੀ ਰਹਿ ਜਾਂਦਾ। ਪਛਤਾਵੇ ਤੋਂ ਬਿਨਾਂ ਤੁਹਾਡੇ ਪੱਲੇ ਕੁਝ ਵੀ ਨਹੀਂ ਰਹਿੰਦਾ।
ਦੋਸਤੋ, ਕਿਵੇਂ ਲੱਗੀ ਤੁਹਾਨੂੰ ਸਾਡੀ ਅੱਜ ਦੀ ਕਹਾਣੀ? comment ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਕਹਾਣੀ ਚੰਗੀ ਲੱਗੀ ਤਾਂ ਪਲੀਜ਼ ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਕਹਾਣੀ ਨੂੰ ਪੂਰਾ ਸੁਣਨ ਲਈ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫੇਰ ਜੀ ਦਿਲੋਂ ਧੰਨਵਾਦ। ਆਪਾਂ ਫੇਰ ਮਿਲਾਂਗੇ ਇੱਕ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਇੱਕ ਵਾਰੀ ਫੇਰ ਬੇਨਤੀ ਆ, ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਧੰਨਵਾਦ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਜੀ।